ਮਾਮਾ ਜੀ ਦੀ ਭਾਣਜੀ ਗੁਰਸਿਮਰਨ, ਸਾਡੀ ਗੁਰਸਿਮਰਨ, ਆ ਜਾ, ਕੇਕ ਕੱਟੀਏ, ਆ ਜਾ, ਆ ਜਾ, ਮਾਮਾ ਜੀ ਦੇ ਕੋਲੇ ਆ ਜਾ। ਹਮ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਸਾਡੀ ਭੈਣ ਆ ਜੀ ਸੁਰਿੰਦਰ ਕੌਰ, ਇਹਦੀ ਬੇਟੀ ਹੈ ਜੀ ਗੁਰਸਿਮਰਨ ਕੌਰ। ਇਹ ਭੈਣ ਦੇ ਪਾਪਾ ਜੀ ਵੀ ਇੱਥੇ ਸਾਡੇ ਕੋਲ ਹੀ ਨੇ, ਰਜਿੰਦਰ ਸਿੰਘ ਜੀ। ਇਹ ਤਿੰਨੋਂ ਮੈਂਬਰ ਪਰਿਵਾਰ ਦੇ ਦਿੱਲੀ ਤੋਂ supneya da ghar ਆਏ ਸੀਗੇ। ਗੁਰਸਿਮਰਨ ਜਦੋਂ ਜਨਮ ਹੋਇਆ ਸੀ, ਥੋੜੇ ਸਮੇਂ ਦੀ ਹੋਈ ਸੀ, ਇਹਦੇ ਪਾਪਾ ਨੇ ਇਸ ਦੁਨੀਆ ਤੋਂ ਚਲੇ ਗਏ, ਸੁਸਾਈਡ ਕਰ ਲਿਆ। ਭੈਣ ਸਾਡੀ ਅਪਸੈਟ ਹੋ ਗਈ ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਅਪਸੈਟ ਹੋ ਗਈ ਭੈਣ ਨੂੰ ਆਪਣੀ ਵੀ ਸੋਝੀ ਨਹੀਂ ਸੀ। ਇਹਦੇ ਪਾਪਾ ਵੀ ਅਪਸੈਟ ਹੋ ਗਏ, ਉਹਨਾਂ ਦੀ ਬਾਂਹ ਟੁੱਟ ਗਈ ਉੱਧਰੋਂ। ਘਰ ਦੇ ਵਿੱਚ ਬਹੁਤ ਬੁਰੇ ਹਾਲਾਤ ਸੀ। ਫਿਰ ਗੁਰਸਿਮਰਨ ਨੂੰ ਸਿਮ ਤੇ ਸਾਡੀ ਸੁਰਿੰਦਰ ਭੈਣ ਨੂੰ ਤੇ ਰਜਿੰਦਰ ਅੰਕਲ ਨੂੰ ਲੈ ਕੇ ਇੱਥੇ ਜੱਸ ਭੈਣ ਆ ਸਾਡੀ ਲੁਧਿਆਣੇ ਤੋਂ, ਉਹਦਾ ਧੰਨਵਾਦ ਆ, ਬਹੁਤ ਸ਼ੁਕਰੀਆ ਮੇਰੀ ਭੈਣ ਦਾ, ਉਹ ਲੈ ਕੇ ਆਈ ਇੱਥੇ। ਤੇ ਹੁਣ ਇਹ ਦੋਨੋਂ ਮਾਵਾਂ ਧੀਆਂ ਸਾਡੇ ਕੋਲ ਅੱਜ ਤਿੰਨ ਸਾਲਾਂ ਦੀ ਹੋ ਗਈ ਸਾਡੀ ਗੁਰਸਿਮਰਨ, ਸੁਰਿੰਦਰ ਭੈਣ ਦੀ ਬੇਟੀ। ਤੇ ਹੁਣ ਕਰੀਬ ਡੇਢ ਸਾਲ ਹੋ ਚੱਲਿਆ ਸਾਡੇ ਕੋਲੇ ਰਹਿੰਦੇ ਆ ਇਹਨਾਂ ਨੂੰ। ਅੱਜ ਸਾਡੀ ਗੁਰਸਿਮਰਨ ਦਾ ਹੈਪੀ ਬਰਥਡੇ ਹੈ ਜੀ, ਜਨਮ ਦਿਨ ਹੈ ਜੀ ਸਾਡੀ ਧੀ ਰਾਣੀ ਦਾ। ਅਰਦਾਸ ਕਰਿਓ ਬੱਚੀ ਦੀ ਚੜ੍ਹਦੀ ਕਲਾ ਦੀ, ਤੰਦਰੁਸਤੀ ਦੀ। ਇਹ ਬੱਚੀ ਨੇ ਵੀ ਬਹੁਤ ਤਕਲੀਫ ਝੱਲੀ ਆ, ਕਿਉਂਕਿ ਮੰਮੀ ਠੀਕ ਨਹੀਂ ਸੀਗੇ ਤੇ ਉਹਦੇ ਕਰਕੇ ਨਾ ਤਾਂ ਭੈਣ ਕਿਸੇ ਨੂੰ ਹੱਥ ਲਾਉਣ ਦਿੰਦੀ ਸੀ ਗੁਰਸਿਮਰਨ ਨੂੰ, ਤੇ ਨਾ ਗੁਰਸਿਮਰਨ ਨੂੰ ਚੰਗੀ ਤਰ੍ਹਾਂ ਸਾਂਭ ਪਾਉਂਦੀ ਸੀ। ਬੜੀ ਮੁਸ਼ਕਲ ਨਾਲ ਹੌਲੀ ਹੌਲੀ ਵਿਸ਼ਵਾਸ ਬਣਾਇਆ। ਹੁਣ ਗੁਰਸਿਮਰਨ ਸਾਡੇ ਸਾਰਿਆਂ ਕੋਲੇ ਆ ਜਾਂਦੀ, ਸਾਡੇ ਨਾਲ ਖੇਡਦੀ ਆ, ਖੁਸ਼ ਰਹਿੰਦੀ ਆ, ਭੱਜੀ ਰਹਿੰਦੀ, ਭੱਜੀ ਫਿਰਦੀ ਆ। ਨਹੀਂ ਪਹਿਲਾਂ ਤਾਂ ਬਸ ਇੱਕ ਸਹਿਮ ਕੇ ਆਪਣੀ ਮਾਂ ਦੀ ਗੋਦੀ 'ਚ ਬੈਠੀ ਰਹਿੰਦੀ ਸੀ। ਕਰਿਓ ਅਰਦਾਸ ਸਾਡੀ ਧੀ ਵਾਸਤੇ। ਗੁਰਸਿਮਰਨ, ਲੈ ਕੇਕ ਕੱਟੀਏ, ਫੜ। Happy birthday to you, happy birthday to you Gursimran. Bus sarpanch ਹੈ ਬਸ। Happy birthday to you Gursimran. ਮੰਮਾ ਕੋਲ ਜਾਓ। ਤੇ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਸਾਡੀ ਸਿਮਰਨ ਨੂੰ ਤੰਦਰੁਸਤੀ ਬਖਸ਼ਣ। ਤੂੰ ਵੀ ਖਵਾ ਦੇ ਸੁਰਿੰਦਰ ਭੈਣੇ, ਤੂੰ ਵੀ ਖਵਾ ਦੇ। ਰਜਿੰਦਰ ਸਿੰਘ ਜੀ, ਕੀ ਹਾਲ ਚਾਲ ਨੇ? ਰਜਿੰਦਰ ਸਿੰਘ ਜੀ ਤੇ ਗੁਰਸਿਮਰਨ ਤੇ ਸੁਰਿੰਦਰ, ਇਹਨਾਂ ਤਿੰਨਾਂ ਦੀ ਸਿਹਤਯਾਬੀ ਲਈ ਅਰਦਾਸ ਕਰਿਓ, ਕਿਉਂਕਿ ਤਿੰਨਾਂ ਨੇ ਬਹੁਤ ਤਕਲੀਫ ਦੇਖੀ ਹੈ, ਬਹੁਤ ਦੁੱਖ ਝੱਲਿਆ ਜ਼ਿੰਦਗੀ ਦੇ ਵਿੱਚ। ਕਈ ਵਾਰੀ ਪਤਾ ਨਹੀਂ ਮੁਕੱਦਰ ਕਿੱਧਰ ਨੂੰ ਲੈ ਜਾਂਦੇ ਆ, ਕਿਸਮਤ ਕਿੱਧਰ ਨੂੰ ਲੈ ਜਾਂਦੀ ਹੈ, ਕਰਮਾਂ ਦਾ ਐਸਾ ਗੇੜ ਚੱਲਦਾ।
ਬਹਾਵ ਜ਼ਿੰਦਗੀ ਦਾ ਬਿਲਕੁਲ ਉਲਟ ਦਿਸ਼ਾ ਵਿੱਚ ਵਹਿਣ ਲੱਗ ਜਾਂਦਾ। ਪਰ ਗੁਰੂ ਦੀ ਕਿਰਪਾ ਹੋਈ ਆ, ਮੇਰੀ ਭੈਣ ਨੂੰ ਪ੍ਰਮਾਤਮਾ ਨੇ ਬੜੀ ਹਿੰਮਤ ਬਖਸ਼ੀ ਆ ਹੁਣ ਆਪਣੀ ਧੀ ਖਾਤਰ, ਹੈ ਨਾ, ਗੁਰਸਿਮਰਨ ਖਾਤਰ, ਹੈ ਨਾ। ਮੇਰੀ ਸੁਰਿੰਦਰ ਭੈਣ ਨੇ ਹੁਣ ਹੌਸਲਾ ਨਹੀਂ ਹਾਰਨਾ, ਹੈ ਨਾ। ਸ਼ਾ ਮੇਰੀ ਸਿਆਣੀ ਭੈਣ ਹੈ ਤਾਂ ਆ ਤਾਂ ਬਾਪੂ ਆ ਮੇਰਾ ਰਜਿੰਦਰ ਬਾਪੂ। ਰਜਿੰਦਰ ਬਾਪੂ ਤਕੜਾ ਹੋ ਜਾ, ਤੰਦਰੁਸਤ ਹੋ ਜਾ। ਇੱਕ ਦੁੱਖ ਇਸ ਗੱਲ ਦਾ ਵਾ, ਕੋਈ ਰਿਸ਼ਤੇਦਾਰ ਨਹੀਂ ਆ ਰਿਹਾ, ਕੋਈ ਭੈਣ ਭਰਾ, ਮਤਲਬ ਦੇਖੋ ਇਨਸਾਨ ਦਾ ਕਿੱਡਾ ਵੱਡਾ ਰਿਸ਼ਤੇਦਾਰੀਆਂ ਦਾ ਕੁਨਬਾ ਹੁੰਦਾ। ਅਸੀਂ ਮੈਂ ਅਕਸਰ ਗੱਲ ਕਰਦਾ ਹੁੰਦਾ ਇਸ ਬਾਰੇ, ਨਾਨਕੇ, ਦਾਦਕੇ, ਮਾਮੀਆਂ, ਮਾਸੀਆਂ, ਭੂਆ, ਚਾਚੇ, ਤਾਏ, ਹਨਾ, ਮਾਮੇ, ਮਤਲਬ ਕਿੱਥੇ ਚਲੇ ਜਾਂਦੇ ਨੇ ਉਹ ਸਭ ਲੋਕ। ਇਹੀ ਇਸ ਘਰ 'ਚ ਰੰਗ ਵਰਦੇ ਹੁੰਦੇ, ਇਸ ਘਰ 'ਚ ਖੁਸ਼ੀਆਂ ਹੁੰਦੀਆਂ, ਢੋਲ ਨਗਾਰੇ ਵੱਜਦੇ ਹੁੰਦੇ, ਗੱਡੀਆਂ, ਕਾਰਾਂ, ਫੈਕਟਰੀਆਂ ਚੱਲਦੀਆਂ ਹੁੰਦੀਆਂ। ਤਾਂ ਮੰਨ ਲਓ ਦੂਰ ਦਾ ਰਿਸ਼ਤੇਦਾਰ ਵੀ ਇੰਨਾ ਨੇੜੇ ਲੱਗਦਾ, ਉਹ ਰਿਸ਼ਤਾ ਵੀ ਇੰਨਾ ਨੇੜੇ ਹੋ ਕੇ ਨਿਭਦਾ, ਐਂ ਲੱਗਦਾ ਵੀ ਜਿਵੇਂ ਸਕੇ ਭਰਾਵਾਂ ਵਾਂਗੂ, ਮਾਂ ਬਾਪ ਵਾਂਗੂ, ਪਿਓ ਧੀ ਵਾਂਗੂ, ਮਾਂ ਧੀ ਵਾਂਗੂ, ਐਦਾਂ ਵਿਚਰਦੇ ਨੇ ਲੋਕ। ਮਾਇਆ ਕਲਹਿਣੀ ਦਾ ਐਸਾ ਅਸਰ ਆ, ਜਦੋਂ ਤੁਹਾਡੇ ਕੋਲੇ ਨਹੀਂ ਹੁੰਦੀ ਆਪਣੇ ਵੀ ਮੁੱਖ ਮੋੜ ਜਾਂਦੇ ਆ। ਜਦੋਂ ਇਹ ਮਾਇਆ ਹੁੰਦੀ ਆ ਤਾਂ ਬਗਾਨੇ ਵੀ ਤੁਹਾਡੇ ਗੇਟ ਮੂਹਰੇ ਆ ਕੇ ਨੱਚਦੇ ਆ, ਭੰਗੜਾ ਪਾਉਂਦੇ ਆ, ਇਸ਼ਾਰੇ ਕਰ ਕਰਕੇ ਰਿਸ਼ਤੇਦਾਰੀਆਂ ਬਣਾਉਂਦੇ ਆ। ਮਾਮਾ ਮੁੰਡੇ ਦਾ ਮਾਮਾ ਨੱਚੇ, ਮੁੰਡੇ ਦੀ ਮਾਸੀ ਨੱਚੇ, ਮੁੰਡੇ ਦੀ ਭੂਆ ਨੱਚੇ। ਤੇ ਜਦੋਂ ਦੁੱਖ ਆਉਂਦਾ ਉਦੋਂ ਕੋਈ ਨਹੀਂ ਖੜਦਾ। ਬਸ ਸਾਨੂੰ ਪ੍ਰਮਾਤਮਾ ਨੇ ਇਹਨਾਂ ਭੈਣਾਂ ਦੇ ਭਰਾ ਬਣਾਇਆ, ਇਹਨਾਂ ਬੱਚਿਆਂ ਦੇ ਮਾਮੇ ਬਣਾਇਆ, ਇਹਨਾਂ ਬਾਪੂ ਬਜ਼ੁਰਗਾਂ ਦੇ ਪੁੱਤ ਬਣਾਇਆ। ਅਸੀਂ ਬਣੇ ਰਹੀਏ, ਸਾਨੂੰ ਸੁਮੱਤ ਬਖਸ਼ੇ waheguru ਸੱਚੇ ਪਾਤਸ਼ਾਹ, ਅਸੀਂ ਇਸ ਰਿਸ਼ਤੇ ਨੂੰ ਨਿਭਾ ਸਕੀਏ। ਬਸ ਇਹ ਅਰਦਾਸ ਕਰਿਓ ਸਾਰੇ ਜਾਣੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਫਤਿਹ।
Happy birthday to you, happy birthday Gursimran, happy birthday to you. ਤਾੜੀਆਂ। Happy birthday to you.
ਜੀ ਮੇਰਾ ਬਸ ਜੀ ਮੇਰਾ।
Vidya the we happy birthday ਆ ਗਿਆ। ਏ ਆ ਮੇਰੀ ਵਿੱਦਿਆ ਦਾ ਹੈਪੀ ਬਰਥਡੇ ਵੀ ਆ ਗਿਆ। ਤੇ ਇਸੇ ਤਰ੍ਹਾਂ ਹੀ ਸਾਡੀ ਇਹ ਭੈਣ ਆ ਜੀ ਅਮਨ, ਤੇ ਇਹਦੀ ਬੇਟੀ ਵਿੱਦਿਆ, ਇਹਨਾਂ ਨੇ ਵੀ ਛੋਟੀ ਉਮਰ 'ਚ ਹੀ ਦੁੱਖ ਬਹੁਤ ਦੇਖ ਲਿਆ।
ਇਹਨਾਂ ਦੋਨਾਂ ਭੈਣਾਂ ਨੇ ਲਗਭਗ ਇਕੱਠੇ ਹੀ ਪਰਿਵਾਰ 'ਚ ਐਂਟਰੀ ਕੀਤੀ। ਅਮਨ ਥੋੜਾ ਬਾਅਦ 'ਚ ਆਈ ਸੀ, ਸੁਰਿੰਦਰ ਪਹਿਲਾਂ ਆ ਗਈ ਸੀ ਭੈਣ। ਦੋਨਾਂ ਦੀਆਂ ਨਿੱਕੀਆਂ ਨਿੱਕੀਆਂ ਫੁੱਲ ਵਰਗੀਆਂ ਬੱਚੀਆਂ ਤੇ ਦੋਨਾਂ ਤੇ ਦੁੱਖਾਂ ਦਾ ਪਹਾੜ ਬੜਾ ਲ- ਵੱਡਾ ਟੁੱਟਿਆ ਹੋਇਆ। ਤੇ ਦੋਨਾਂ ਨੂੰ ਹੀ ਅਸੀਂ ਭਰਾ ਮਿਲ ਗਏ, ਹਨਾ?
ਹਾਂਜੀ।
ਤੇ ਦੋਨਾਂ ਜਵਾ ਧੀਆਂ ਨੂੰ ਸਾਡੀਆਂ ਨੂੰ ਮਾਮੇ ਮਿਲਦੇ। ਆਓ ਲੈ ਲੈ ਲਾ ਲੈ ਲਾ ਲੈ ਲਾ। ਇਹ ਓਏ ਪੰਡਤ ਜੀ ਆ ਗਏ ਸਾਡੇ।
ਉਹ ਅੰਦਰ ਵੀ।
ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ, ਤੈਨੂੰ ਵੀ ਦਿੰਨੇ ਆ। ਇਹ ਆ ਲੈ। ਤੇ ਇੱਧਰ ਮੇਰੀ ਅਮਨ ਭੈਣ ਤੇ ਇੱਧਰ ਮੇਰੀ ਸੁਰਿੰਦਰ ਭੈਣ। ਹੁਣ ਥੋੜੇ ਕੁ ਦਿਨ ਪਹਿਲਾਂ ਅਸੀਂ ਵਿੱਦਿਆ ਦਾ ਬਰਥਡੇ ਮਨਾਇਆ ਸੀ ਸਾਰਿਆਂ ਨੇ। ਆਓ, ਇਹਨੇ ਡੀਐਸਪੀ ਬਣਨਾ, ਡੀਐਸਪੀ ਸਾਡੀ ਧੀ ਨੇ। ਸਿਮਰਨ, ਤੂੰ ਕੀ ਬਣਨਾ ਬਈ? ਸੁਰਿੰਦਰ, ਕੀ ਬਣਾਉਣਾ ਤੂੰ ਇਹਨੂੰ? ਹੈਂ?
ਜੋ ਬਣਨਾ ਚਾਹੀਦਾ।
ਕੀ ਬਣਨਾ ਚਾਹੀਦਾ?
ਹਮ,
ਚੰਗੇ ਇਨਸਾਨ, ਹੈ ਨਾ?
ਹਾਂ।
ਹਮ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।